ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਸੰਗ। ਘਰ ਬਾਹਰ, ਹਾ ਹਾ ਪੂਰਾ ਪੜ੍ਹਨਾ ਜੀ, ਬਾਹਰ ਨਹੀਂ ਕਹਿਣਾ, ਘਰ ਬਾਹਰ, ਬਾਹਰ। ਭਰਵਾਸਾ, ਭਰਵਾਸਾ ਨਹੀਂ, ਵਾਸਾ ਨਹੀਂ ਕਹਿਣਾ, ਭਾਰਾ ਨਹੀਂ ਕਰਨਾ ਵਾਵੇ ਨੂੰ, ਭਰਵਾਸਾ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪਾਉ ਹਰ ਰੰਗ। ਹਰ ਰੰਗ ਦੋਵੇਂ ਸ਼ਬਦ ਵੱਖ-ਵੱਖ ਬੋਲਣੇ ਆ, ਹਰ ਰੰਗ ਨਹੀਂ ਕਹਿਣਾ, ਹਰ ਰੰਗ। ਜਨ ਕਉ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰਹਿ ਕਰਾਵਹਿ ਸੁਆਮੀ, ਸਾ ਮਸਲਤ ਪਰਵਾਣ। ਰਹਾਉ। ਮਸਲਤ, ਮਸਲਤ ਨਹੀਂ ਕਹਿਣਾ, ਮਸਲਤ। ਪਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਖੀ। ਪਾਤ ਗਤ ਦੋਵੇਂ ਸ਼ਬਦ ਪੋਲੇ ਪੜ੍ਹਨੇ ਆ। ਨਾਰਾਇਣ, ਇਹਨੂੰ ਨਰਾਇਣ ਨਹੀਂ ਕਹਿਣਾ, ਨੰਨੇ ਦਾ ਵੀ ਕੰਨਾ, ਰਾਰੇ ਦਾ ਕੰਨਾ ਤੇ ਈੜੀ ਦੀ ਸਿਹਾਰੀ, ਨਾਰਾਇਣ। ਧੰਨ ਕੱਸ ਕੇ ਪੜ੍ਹਨਾ ਹੈ ਜੀ। ਚਰਨ ਸਰਨ ਨਾਨਕ ਦਾਸ ਹਰ, ਹਰ ਸੰਤੀ ਇਹ ਬਿਧ ਜਾਤੀ। ਹਰ ਸੰਤੀ, ਸੰਤੀ ਨਹੀਂ ਕਹਿਣਾ, ਸੰਤੀ, ਵਾਹਿਗੁਰੂ ਜੀ ਦੇ ਸੰਤਾਂ ਨੇ, ਗੁਰਮੁਖਾਂ ਨੇ। ਧਨਾਸਰੀ ਮਹੱਲਾ ਪੰਜਵਾ। ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੇ। ਸੰਸਾਰ ਸਾਗਰ ਮਹਿ ਜਲਨ ਨ ਦੀਨੇ, ਕਿਨੈ ਨ ਦੁੱਤਰ ਭਾਖੇ। ਜਲਨ ਨਾ, ਕਿਨੈ ਨਾ, ਵੱਖ ਵੱਖ ਪੜ੍ਹਨੇ, ਜਲਨ ਜਾਂ ਕਿਨੈ ਨਾ ਨਹੀਂ ਕਹਿਣਾ। ਜਲਨ ਨਾ ਦੀਨੇ, ਕਿਨੈ ਨਾ, ਦੁੱਤਰ ਦੱਤੇ ਅਦਕ। ਜਿਨ ਕੈ ਮਨ ਸਾਚਾ ਵਿਸ਼ਵਾਸ, ਪੇਖ ਪੇਖ ਸੁਆਮੀ ਕੀ ਸੋਭਾ, ਆਨੰਦ ਸਦਾ ਉਲਾਸ। ਰਹਾਉ। ਵਿਸ਼ਵਾਸ, ਵਿਸ਼ਵਾਸ ਨਹੀਂ ਕਹਿਣਾ, ਵਿਸ਼ਵਾਸ।
ਚਰਨ ਸਰਨ ਪੂਰਨ ਪਰਮੇਸ਼ੁਰ ਅੰਤਰ ਜਾਮੀ ਸਾਖਿਓ। ਪਰਮੇਸ਼ੁਰ ਸੱਸੇ ਔਂਕੜ, ਪਰਮੇਸ਼ਰ ਨਹੀਂ ਕਹਿਣਾ, ਪਰਮੇਸ਼ੁਰ। ਜਾਨ ਬੂਝ ਆਪਣਾ ਕੀਓ ਨਾਨਕ ਭਗਤਨ ਕਾ ਅੰਕੁਰ ਰਾਖਿਓ। ਅੰਕੁਰ ਕੱਕੇ ਦੀ ਔਂਕੜ, ਅੰਕਰ ਨਹੀਂ ਕਹਿਣਾ, ਅੰਕੁਰ। ਧਨਾਸਰੀ ਮਹੱਲਾ ਪੰਜਵਾ। ਜਹ ਜਹ ਪੇਖੋ ਤਹ ਹਜੂਰ ਦੂਰ ਕਤਹੁ ਨਾ ਜਾਈ। ਹਜੂਰ ਜੱਜਾ ਪੜ੍ਹਨਾ ਜੀ, ਹਜੂਰ ਨਹੀਂ ਕਹਿਣਾ, ਝੱਜਾ ਨਾ ਬਣੇ, ਹਜੂਰ। ਰਬ ਰਹਿਆ ਸਰਬਤਰ ਮੈਂ ਮਨ ਸਦਾ ਧਿਆਈ। ਰਬ ਰਹਿਆ, ਰਹਿਆ ਜਾਂ ਰਿਹਾ ਨਹੀਂ ਕਹਿਣਾ, ਰਹਿਆ ਸਰਬੱਤਰ ਬੱਬੇ ਅਦਕ ਮੈਂ, ਇਹਨੂੰ ਮੈਂ ਨਹੀਂ ਕਹਿਣਾ, ਮੈਂ। ਈਤ ਊਤ ਨਹੀਂ ਵਿਛੋੜੈ ਸੋ ਸੰਗੀ ਗਨੀਐ। ਬਿਨਸ ਜਾਏ ਜੋ ਨਿਮਖ ਮਹਿ ਸੋ ਅਲਪ ਸੁਖ ਭਨੀਐ। ਰਹਾਉ। ਪ੍ਰਤਪਾਲੈ ਅਪਿਆਉ ਦੇ ਕਛ ਊਨ ਨ ਹੋਈ। ਊਨ ਨਾ ਵੱਖ ਵੱਖ। ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਅਛਾਲ ਅਛੇਦ ਅਪਾਰ ਪ੍ਰਭ ਉੱਚਾ ਜਾ ਕਾ ਰੂਪ। ਅਛਾਲ ਅਛਲ ਨਹੀਂ ਕਹਿਣਾ, ਅਛਾਲ। ਜਪ ਜਪ ਕਰਹਿ ਆਨੰਦ ਜਨ ਅਚਰਜ ਅਨੂਪ। ਅਚਰਜ ਅਨੂਪ ਆੜੇ ਦਾ ਕੰਨਾ, ਅਨੂਪ ਨਹੀਂ ਕਹਿਣਾ। ਸਾ ਮਤ ਦੇਹੁ ਦਇਆਲ ਪ੍ਰਭ ਜਿਤ ਤੁਮਹਿ ਅਰਾਧਾ। ਜਿਤ ਤੁਮ ਹੈ, ਜਿਤ ਤੁਮਹਿ ਨਹੀਂ ਕਹਿਣਾ, ਜਿਤ ਤੁਮ ਹੈ ਅਰਾਧਾ ਕਸ ਕੇ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਦਾ। ਪਗ ਪੋਲਾ ਸਾਧਾਂ ਕਸ ਕੇ। ਧਨਾਸਰੀ ਮਹੱਲਾ ਪੰਜਵਾ। ਜਿਨ ਤੁਮ ਭੇਜੇ ਤਿਨ ਹੈ ਬੁਲਾਏ ਸੁਖ ਸਹਿਜ ਸੇਤੀ ਘਰ ਆਓ। ਸੁਖ ਸਹਿਜ ਸੇਤੀ, ਸੇਤੀ ਨਹੀਂ ਕਹਿਣਾ, ਸੇਤੀ ਕਸ ਕੇ। ਆਨੰਦ ਮੰਗਲ ਗੁਣ ਗਾਓ ਸਹਿਜ ਧੁਨ ਨਿਹਚਲ ਰਾਜ ਕਮਾਓ। ਤੁਮ ਘਰ ਆਵਹੁ ਮੇਰੇ ਮੀਤ ਤੁਮਰੇ ਦੋਖੀ ਹਰ ਆਪ ਨਿਵਾਰੇ ਅਪਦਾ ਭਈ ਬਤੀਤ। ਰਹਾਉ। ਬਤੀਤ ਬੱਬੇ ਨੂੰ ਸਿਹਾਰੀ, ਬਤੀਤ ਨਹੀਂ ਕਹਿਣਾ, ਬਤੀਤ।
ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ, ਨਾਸਨ ਭਾਜਨ ਥਾਕੇ। ਪ੍ਰਗਟ, ਨਾਸਨ ਭਾਜਨ ਥਾਕੇ, ਤਿੰਨੇ ਸ਼ਬਦ ਕੱਸ ਕੇ ਪੜ੍ਹਨੇ ਹਨ ਜੀ। ਘਰ ਮੰਗਲ ਵਾਜਹਿ ਨਿਤ ਵਾਜੇ, ਆਪਣੇ ਖਸਮ ਨਿਵਾਜੇ। ਵਾਜਹਿ ਵਾਜੇ ਨਿਵਾਜੇ ਕੱਸ ਕੇ। ਅਸਥਿਰ ਰਹੋ ਡੋਲਹੁ ਮਤ ਕਬਹੂ, ਗੁਰ ਕੈ ਬਚਨ ਆਧਾਰ। ਰਹੋ, ਰਹੋ ਨਹੀਂ ਕਹਿਣਾ, ਰਹੋ। ਜੈ ਜੈਕਾਰ ਸਗਲ ਭੂ ਮੰਡਲ, ਮੁਖ ਊਜਲ ਦਰਬਾਰ। ਮੁਖ ਊਜਲ ਦੋਏ ਸ਼ਬਦ ਅਧਕ ਲਾ ਕੇ ਪੜ੍ਹਨੇ ਹਨ ਜੀਓ। ਜਿਨ ਕੇ ਜੀਅ ਤਿਨੈ ਹੀ ਫੇਰੇ, ਆਪੇ ਭਇਆ ਸਹਾਈ। ਅਚਰਜ ਕੀਆ ਕਰਨੈ ਹਾਰੈ, ਨਾਨਕ ਸੱਚ ਵਡਿਆਈ। ਕੀਆ, ਕੀਆ ਨਹੀਂ ਕਹਿਣਾ, ਕੀਆ ਭਾਵ ਕੀਤਾ। ਧਨਾਸਰੀ ਮਹੱਲਾ ਪੰਜਵਾ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਨੋ ਸੰਤ ਪਿਆਰੇ, ਬਿਨਉ ਹਮਾਰੇ ਜੀਓ। ਬਿਨਉ, ਬਿਨਉ ਨਹੀਂ ਕਹਿਣਾ, ਬਿਨਉ। ਹਰ ਬਿਨ ਮੁਕਤ ਨ ਕਾਹੂ ਜੀਓ। ਰਹਾਉ। ਮਨ ਨਿਰਮਲ ਕਰਮ ਕਰ, ਤਾਰਨ ਤਰਨ ਹਰ, ਅਵਰ ਜੰਜਾਲ ਤੇਰਾ ਕਾਹੂ ਨ ਕਾਮ ਜੀਓ। ਜੀਵਨ ਦੇਵਾ ਪਾਰ ਬ੍ਰਹਮ ਸੇਵਾ, ਇਹ ਉਪਦੇਸ਼ ਮੋਹ ਕਉ ਗੁਰ ਦੀਨਾ ਜੀਓ। ਮੋਹ ਕਉ, ਮੋਹ ਕੋ ਨਹੀਂ ਕਹਿਣਾ। ਤਿਸ ਸਿਉ ਨ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ। ਅੰਤ ਕੀ ਬਾਰ ਉਹ ਸੰਗ ਨ ਚਾਲੈ। ਮਨ ਤਨ ਤੂੰ ਆਰਾਧ, ਹਰ ਕੇ ਪ੍ਰੀਤਮ ਸਾਧ। ਜਾ ਕੈ ਸੰਗ ਤੇਰੇ ਬੰਧਨ ਛੂਟੈ। ਆਰਾਧ, ਆੜੇ ਕੰਨਾ ਆਰਾਧ ਨਹੀਂ ਕਹਿਣਾ, ਆਰਾਧ। ਗਹੁ ਪਾਰ ਬ੍ਰਹਮ ਸਰਨ, ਹਿਰਦੈ ਕਮਲ ਚਰਨ, ਅਵਰ ਆਸ ਕਛ ਪਟਲ ਨਾ ਕੀਜੈ। ਗਹੁ, ਗਉ ਨਹੀਂ ਕਹਿਣਾ, ਗਹੁ। ਸੋਈ ਭਗਤ ਗਿਆਨੀ ਧਿਆਨੀ ਤਪਾ ਸੋਈ, ਨਾਨਕ ਜਾ ਕਉ ਕਿਰਪਾ ਕੀਜੈ। ਧਨਾਸਰੀ ਮਹੱਲਾ ਪੰਜਵਾ। ਮੇਰੇ ਲਾਲ ਭਲੋ ਰੇ ਭਲੋ ਰੇ ਭਲੋ ਹਰ ਮੰਗਣਾ।
ਦੇਖਹੁ ਪਸਾਰ ਨੈਣ, ਸੁਨਹੁ ਸਾਧੂ ਕੇ ਬੈਨ। ਪ੍ਰਾਨ ਪਤ ਚਿਤ ਰਾਖ, ਸਗਲ ਹੈ ਮਰਨਾ। ਰਹਾਉ। ਚੰਦਨ ਚੋਆ ਰਸ ਭੋਗ ਕਰਤ ਅਨੇਕੈ, ਵਿਖਿਆ ਵਿਕਾਰ ਦੇਖ ਸਗਲ ਹੈ ਫੀਕੇ। ਏਕੈ ਗੋਬਿੰਦ ਕੋ ਨਾਮ ਨੀਕੋ, ਕਹਿਤ ਹੈ ਸਾਧ ਜਨ। ਤਨ ਧਨ ਆਪਨ ਥਾਪਿਓ, ਹਰ ਜਪ ਨਾ ਨਿਮਖ ਜਾਪਿਓ। ਅਰਥ ਦਰਬ ਦੇਖ ਕਛ ਸੰਗ ਨਾਹੀ ਚੱਲਣਾ। ਚੱਲਣਾ ਚੱਚੇ ਅਧਕ। ਜਾ ਕੋ ਰੇ ਕਰਮ ਭਲਾ, ਤਿਨ ਓਟ ਗਹੀ ਸੰਤ ਪੱਲਾ। ਤਿਨ ਨਾਹੀ ਰੇ ਜਮ ਸੰਤਾਵੈ, ਸਾਧੂ ਕੀ ਸੰਗਨਾ।
ਸੰਤ ਪੱਲਾ, ਸੰਤਾਂ ਦਾ ਪੱਲਾ ਫੜ ਲਿਆ, ਗੁਰੂ ਦਾ ਪੱਲਾ ਫੜ ਲਿਆ। ਪੱਲਾ ਨਹੀਂ ਕਹਿਣਾ, ਪੱਲਾ।
ਪਾਇਓ ਰੇ ਪਰਮ ਨਿਧਾਨ, ਮਿਟਿਓ ਹੈ ਅਭਿਮਾਨ। ਏਕੈ ਨਿਰੰਕਾਰ, ਨਾਨਕ ਮਨ ਲੱਗਣਾ।
ਲੱਗਣਾ ਲੱਲੇ ਅਧਕ।
ਧਨਾਸਰੀ ਮਹੱਲਾ ਪੰਜਵਾ ਘਰ ਸਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਕਾਲ ਕਲੇਸ਼ ਲੋਭ ਮੋਹ ਮਹਾ ਭਉ ਜਲ ਤਾਰੇ। ਰਹਾਉ।
ਕਾਲ, ਕੱਲ ਨਹੀਂ ਕਹਿਣਾ, ਕਾਲ ਪੋਲਾ।
ਸਾਸ ਸਾਸ ਨਿਮਖ ਨਿਮਖ ਦਿਨ ਰੈਨ ਚਿਤਾਰੇ।
ਸਾਸ ਸਾਸ ਵੱਖ ਵੱਖ, ਸਾਸ ਸਾਸ ਨਹੀਂ ਕਹਿਣਾ। ਚਿਤਾਰੇ ਚੱਚੇ ਦੀ ਸਿਹਾਰੀ, ਚਿਤਾਰੇ ਨਹੀਂ ਕਹਿਣਾ, ਚਿਤਾਰੇ।
ਸਾਧ ਸੰਗ ਜਪ ਨਿਸੰਗ ਮਨ ਨਿਧਾਨ ਧਾਰੇ।
ਮਨ ਨਿਧਾਨ, ਮਨ ਦਾ ਨੰਨਾ ਪੂਰਾ ਬੋਲਣਾ, ਮਨ ਨਿਧਾਨ ਨਹੀਂ ਕਹਿਣਾ, ਮਨ ਨਿਧਾਨ।
ਚਰਨ ਕਮਲ ਨਮਸਕਾਰ ਗੁਣ ਗੋਬਿੰਦ ਵਿਚਾਰੇ। ਸਾਧ ਜਨਾ ਕੀ ਰੇਨ ਨਾਨਕ ਮੰਗਲ ਸੂਖ ਸਦਾਰੇ।